Live nine Radio Punjabi ਵਿੱਚ ਰੋਜ਼ਾਨਾ ਨਿਊਜ਼ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ।
ਇਹ ਹੈ ਦੁਨੀਆ ਦਾ ਪਹਿਲਾ ਪੰਜਾਬੀ ਰੋਜ਼ਾਨਾ ਨਿਊਜ਼ ਪੋਡਕਾਸਟ ਚੈਨਲ।
ਸਿਰਫ Live nine News channel ਤੇ। ਅੱਜ ਪੱਚੀ ਜਨਵਰੀ ਦੋ ਹਜ਼ਾਰ ਛੱਬੀ ਹੈ ਅਤੇ ਅੱਜ ਅਸੀਂ Live nine News ਅਖਬਾਰ ਦੇ ਪੰਨਿਆਂ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ।
ਹਾਂਜੀ, ਤੇ ਅੱਜ ਸਾਡੇ ਕੋਲ ਖਬਰਾਂ ਦਾ ਇੱਕ ਮਤਲਬ ਕਾਫੀ ਦਿਲਚਸਪ ਮਿਸ਼ਰਣ ਹੈ।
ਉਹ ਕਿਵੇਂ?
ਦੇਖੋ, ਇੱਕ ਪਾਸੇ ਤਾਂ ਦੇਸ਼ ਦੇ ਸ਼ੇਅਰ ਬਾਜ਼ਾਰ ਵਿੱਚ ਇੱਕ ਵੱਡਾ ਭੂਚਾਲ ਆਇਆ ਹੈ ਤੇ ਦੂਜੇ ਪਾਸੇ ਪੰਜਾਬ ਵਿੱਚ ਕੁਝ ਨਵੀਆਂ ਉਮੀਦ ਭਰੀਆਂ ਯੋਜਨਾਵਾਂ ਸ਼ੁਰੂ ਹੋ ਰਹੀਆਂ ਨੇ।
ਬਿਲਕੁਲ, ਅਤੇ ਸਾਡਾ ਮਕਸਦ ਵੀ ਇਹੀ ਹੈ, ਸਿਰਫ ਸੁਰਖੀਆਂ ਪੜ੍ਹਨਾ ਨਹੀਂ, ਬਲਕਿ ਇਹਨਾਂ ਦੇ ਪਿੱਛੇ ਕੀ ਹੋ ਰਿਹਾ ਹੈ ਉਸ ਨੂੰ ਸਮਝਣਾ।
ਹਾਂ, ਕਿ ਇਹ ਖਬਰਾਂ ਆਮ ਇਨਸਾਨ ਦੀ ਜ਼ਿੰਦਗੀ ਤੇ ਕੀ ਅਸਰ ਪਾਉਂਦੀਆਂ ਨੇ।
ਤਾਂ ਫਿਰ ਆਓ ਸ਼ੁਰੂ ਕਰੀਏ।
ਚਲੋ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਤੇ ਹੀ ਗੱਲ ਕਰਦੇ ਹਾਂ, ਜਿਸ ਨੇ ਮਤਲਬ ਪੂਰੇ ਦੇਸ਼ ਦੇ ਨਿਵੇਸ਼ਕਾਂ ਦੀ ਨੀਂਦ ਉਡਾਈ ਹੋਈ ਹੈ।
ਹਾਂ, ਤੇ ਇਹ ਖਬਰ ਸੱਚੀ-ਮੁੱਚ ਫਿਕਰ ਵਾਲੀ ਹੈ। ਅਖਬਾਰ ਦੀ ਮੁੱਖ ਸੁਰਖੀ ਹੀ ਇਹੀ ਹੈ ਕਿ ਭਾਰਤੀ ਸ਼ੇਅਰ ਬਾਜ਼ਾਰ ਬੁਰੀ ਤਰ੍ਹਾਂ ਹਿੱਲ ਗਿਆ।
ਅੰਕੜੇ ਤਾਂ ਹੈਰਾਨ ਕਰਨ ਵਾਲੇ ਨੇ।
ਬਹੁਤ ਜ਼ਿਆਦਾ। ਸਿਰਫ ਇੱਕ ਹਫ਼ਤੇ ਵਿੱਚ ਸੋਲਾਂ ਲੱਖ ਕਰੋੜ ਰੁਪਏ ਦਾ ਨੁਕਸਾਨ। ਮਤਲਬ ਇਹ ਰਕਮ ਸੋਚਣੀ ਵੀ ਔਖੀ ਹੈ।
ਹੂੰ
ਬਾਜ਼ਾਰ ਬੁਰੀ ਤਰ੍ਹਾਂ ਟੁੱਟਿਆ। ਜਿਹੜਾ ਸੈਂਸੈਕਸ ਹੈ, ਉਹ ਲਗਭਗ ਸੱਤ ਸੌ ਸੱਤਰ ਅੰਕ ਥੱਲੇ ਗਿਆ, ਇਕਿਆਸੀ ਹਜ਼ਾਰ ਪੰਜ ਸੌ ਸੈਂਤੀ ਤੇ ਬੰਦ ਹੋਇਆ ਤੇ ਨਿਫਟੀ ਵਿੱਚ ਵੀ ਦੋ ਸੌ ਚਾਲੀ ਤੋਂ ਵੱਧ ਅੰਕਾਂ ਦੀ ਗਿਰਾਵਟ ਆਈ।
ਦੇਖੋ, ਇਹ ਸਿਰਫ ਅੰਕੜੇ ਨਹੀਂ ਹਨ, ਇਹ ਇਹ ਬਾਜ਼ਾਰ ਵਿੱਚ ਫੈਲੀ ਇੱਕ ਵੱਡੀ ਘਬਰਾਹਟ ਦਾ ਸੰਕੇਤ ਹੈ।
ਘਬਰਾਹਟ?
ਹਾਂ, ਜਦੋਂ ਇੰਨੀ ਵੱਡੀ ਗਿਰਾਵਟ ਆਉਂਦੀ ਹੈ ਤੇ ਇਸ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਵੱਡੇ ਨਿਵੇਸ਼ਕ ਨੇ, ਉਹ ਆਪਣਾ ਪੈਸਾ ਤੇਜ਼ੀ ਨਾਲ ਬਾਹਰ ਕੱਢ ਰਹੇ ਨੇ।
ਅੱਛਾ।
ਅਖਬਾਰ ਵੀ ਇਹੀ ਦੱਸਦਾ ਹੈ। ਇਸ ਦੇ ਪਿੱਛੇ ਮੁੱਖ ਕਾਰਨ ਹੈ ਵਿਦੇਸ਼ੀ ਫੰਡਾਂ ਦਾ ਭਾਰਤ ਤੋਂ ਬਾਹਰ ਜਾਣਾ। ਯਾਨੀ ਜਦੋਂ ਦੁਨੀਆ ਭਰ ਵਿੱਚ ਆਰਥਿਕ ਮਾਹੌਲ ਥੋੜਾ ਡਾਵਾਂਡੋਲ ਹੁੰਦਾ ਹੈ, ਤਾਂ ਨਿਵੇਸ਼ਕ ਕੀ ਕਰਦੇ ਨੇ?
ਕੀ ਕਰਦੇ ਨੇ?
ਉਹ ਭਾਰਤ ਵਰਗੇ ਜੋਖਿਮ ਵਾਲੇ ਬਾਜ਼ਾਰਾਂ ਤੋਂ ਪੈਸਾ ਕੱਢ ਕੇ ਸੋਨੇ ਜਾਂ ਅਮਰੀਕੀ ਬੌਂਡ ਵਰਗੀਆਂ ਸੁਰੱਖਿਅਤ ਥਾਵਾਂ ਤੇ ਲਗਾ ਦਿੰਦੇ ਨੇ। ਇਸ ਨੂੰ ਕੀ ਕਹਿੰਦੇ ਨੇ? ਹਾਂ, ਸੇਫ ਹੈਵਨ ਨਿਵੇਸ਼ ਕਹਿੰਦੇ ਨੇ।
ਪਰ ਇੱਕ ਸਵਾਲ ਮੇਰੇ ਮਨ ਵਿੱਚ ਆਉਂਦਾ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸ਼ੇਅਰ ਬਾਜ਼ਾਰ ਡਿੱਗਣ ਨਾਲ ਸਾਨੂੰ ਕੀ ਫਰਕ ਪੈਂਦਾ ਹੈ, ਇਹ ਤਾਂ ਵੱਡੇ ਵੱਡੇ ਲੋਕਾਂ ਦੀ ਖੇਡ ਹੈ। ਕੀ ਇਹ ਸੋਚ ਠੀਕ ਹੈ?
ਨਹੀਂ, ਬਿਲਕੁਲ ਨਹੀਂ। ਇਹ ਇੱਕ ਬਹੁਤ ਵੱਡੀ ਗਲਤਫਹਿਮੀ ਹੈ ਤੇ ਚੰਗਾ ਹੋਇਆ ਤੁਸੀਂ ਇਹ ਸਵਾਲ ਪੁੱਛਿਆ।
ਹੂੰ
ਅਸਲ ਵਿੱਚ ਇਸ ਦਾ ਅਸਰ ਹਰ ਕਿਸੇ ਤੇ ਪੈਂਦਾ ਹੈ, ਭਾਵੇਂ ਸਿੱਧੇ ਤੌਰ ਤੇ, ਭਾਵੇਂ ਅਸਿੱਧੇ ਤੌਰ ਤੇ।
ਉਹ ਕਿਵੇਂ?
ਦੇਖੋ, ਜਿਨ੍ਹਾਂ ਨੇ ਸਿੱਧਾ ਸ਼ੇਅਰ ਨਹੀਂ ਵੀ ਖਰੀਦਿਆ, ਉਹਨਾਂ ਦੀ ਐਸ I P ਜਾਂ ਕੋਈ ਬੀਮਾ ਪਾਲਿਸੀ ਹੈ, ਉਸ ਦਾ ਪੈਸਾ ਵੀ ਤਾਂ ਆਖਿਰ ਇਹਨਾਂ ਹੀ ਕੰਪਨੀਆਂ ਵਿੱਚ ਲੱਗਦਾ ਹੈ ਨਾ।
ਹਾਂ, ਇਹ ਤਾਂ ਸਹੀ ਗੱਲ ਹੈ।
ਤਾਂ ਜਦੋਂ ਬਾਜ਼ਾਰ ਡਿੱਗਦਾ ਹੈ ਤਾਂ ਤੁਹਾਡੇ ਰਿਟਾਇਰਮੈਂਟ ਫੰਡ ਦੀ ਕੀਮਤ ਵੀ ਚੁੱਪ-ਚੁੱਪੀਤੇ ਘਟ ਜਾਂਦੀ ਹੈ। ਤੇ ਇਸ ਤੋਂ ਇਲਾਵਾ ਜਦੋਂ ਕੰਪਨੀਆਂ ਦੇ ਸ਼ੇਅਰ ਡਿੱਗਦੇ ਨੇ, ਉਹਨਾਂ ਦੀ ਨਵੇਂ ਪ੍ਰੋਜੈਕਟ ਸ਼ੁਰੂ ਕਰਨ ਦੀ, ਨਵੀਆਂ ਨੌਕਰੀਆਂ ਦੇਣ ਦੀ ਤਾਕਤ ਵੀ ਘਟ ਜਾਂਦੀ ਹੈ।
ਅੱਛਾ।
ਤੇ ਖਬਰ ਵਿੱਚ ਇਹ ਵੀ ਲਿਖਿਆ ਹੈ ਕਿ ਅਡਾਣੀ ਗਰੁੱਪ ਦੇ ਸ਼ੇਅਰ ਸਭ ਤੋਂ ਵੱਧ ਡਿੱਗੇ। ਇਸ ਦਾ ਕੋਈ ਖਾਸ ਕਾਰਨ?
ਹਾਂ, ਇਹ ਗੱਲ ਧਿਆਨ ਦੇਣ ਵਾਲੀ ਹੈ। ਆਮ ਤੌਰ ਤੇ ਜਦੋਂ ਵੀ ਬਾਜ਼ਾਰ ਵਿੱਚ ਘਬਰਾਹਟ ਫੈਲਦੀ ਹੈ, ਤਾਂ ਜਿਨ੍ਹਾਂ ਕੰਪਨੀਆਂ ਤੇ ਸਭ ਤੋਂ ਵੱਧ ਕਰਜ਼ਾ ਹੁੰਦਾ ਹੈ ਜਾਂ ਜਿਹੜੀਆਂ ਪਿਛਲੇ ਕੁਝ ਸਮੇਂ ਵਿੱਚ ਬਹੁਤ ਤੇਜ਼ੀ ਨਾਲ ਵਧੀਆਂ ਹੋਣ, ਉਹਨਾਂ ਦੇ ਸ਼ੇਅਰ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਧ ਡਿੱਗਦੇ ਨੇ।
ਮਤਲਬ ਨਿਵੇਸ਼ਕ ਉਹਨਾਂ ਨੂੰ ਸਭ ਤੋਂ ਜ਼ਿਆਦਾ ਰਿਸਕੀ ਮੰਨਦੇ ਨੇ।
ਬਿਲਕੁਲ, ਉਹ ਡਰ ਦੇ ਮਾਹੌਲ ਵਿੱਚ ਸਭ ਤੋਂ ਪਹਿਲਾਂ ਉੱਥੋਂ ਹੀ ਭੱਜਦੇ ਨੇ। ਤੇ ਨਾਲ ਹੀ ਰੁਪਏ ਦਾ ਡਾਲਰ ਦੇ ਮੁਕਾਬਲੇ ਲਗਭਗ ਬਾਨਵੇਂ ਦੇ ਪੱਧਰ ਤੇ ਪਹੁੰਚਣਾ, ਇਹ ਵੀ ਇਸੇ ਕਹਾਣੀ ਦਾ ਹਿੱਸਾ ਹੈ।
ਤੇ ਇਸ ਨਾਲ ਤਾਂ ਮਹਿੰਗਾਈ ਹੋਰ ਵਧੇਗੀ।
ਯਕੀਨਨ।
ਤਾਂ ਇੱਕ ਪਾਸੇ ਦੇਸ਼ ਦੀ ਇਹ ਵੱਡੀ ਆਰਥਿਕ ਤਸਵੀਰ ਹੈ, ਜਿੱਥੇ ਹਜ਼ਾਰਾਂ ਕਰੋੜਾਂ ਦੇ ਨੁਕਸਾਨ ਦੀ ਗੱਲ ਹੋ ਰਹੀ ਹੈ, ਪਰ ਜੇ ਆਪਾਂ ਪੰਜਾਬ ਵੱਲ ਝਾਤ ਮਾਰੀਏ ਤਾਂ ਇੱਥੇ ਸਰਕਾਰ ਆਮ ਆਦਮੀ ਨੂੰ ਕੁਝ ਰਾਹਤ ਦੇਣ ਦੀ ਕੋਸ਼ਿਸ਼ ਕਰ ਰਹੀ ਹੈ।
ਹਾਂ, ਇਹ ਇੱਕ ਦਿਲਚਸਪ ਕੰਟਰਾਸਟ ਹੈ। ਜਿੱਥੇ ਰਾਸ਼ਟਰੀ ਪੱਧਰ ਤੇ ਆਰਥਿਕ ਚਿੰਤਾ ਹੈ, ਉੱਥੇ ਪੰਜਾਬ ਦੀਆਂ ਖਬਰਾਂ ਵਿੱਚ ਕੁਝ ਉਮੀਦ ਹੀ- ਉਮੀਦ ਨਜ਼ਰ ਆਉਂਦੀ ਹੈ।
ਹੂੰ
ਪਹਿਲੀ ਖਬਰ ਹੈ ਪੰਜਾਬ ਸਰਕਾਰ ਵੱਲੋਂ ਦਸ ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ। ਅਖਬਾਰ ਦੱਸਦਾ ਹੈ ਕਿ ਮੋਹਾਲੀ ਦੇ ਸਿਵਲ ਹਸਪਤਾਲ ਵਿੱਚ ਇਸ ਦੇ ਕਾਰਡ ਬਣਨੇ ਸ਼ੁਰੂ ਹੋ ਗਏ ਨੇ।
ਤੇ ਲੋਕਾਂ ਵਿੱਚ ਕਾਫੀ ਉਤਸ਼ਾਹ ਹੈ ਇਸ ਨੂੰ ਲੈ ਕੇ।
ਹਾਂਜੀ।
ਅਤੇ ਦੂਜੀ ਵੱਡੀ ਖਬਰ ਲੁਧਿਆਣਾ ਤੋਂ ਹੈ। ਸ਼ਹਿਰ ਦੀ ਦਿੱਖ ਬਦਲਣ ਲਈ ਇੱਕ ਸੌ ਬਾਹਠ ਕਰੋੜ ਰੁਪਏ ਦੀ ਕੰਪਲੀਟ ਸਟਰੀਟ ਪਰਿਯੋਜਨਾ ਨੂੰ ਮਨਜ਼ੂਰੀ ਦਿੱਤੀ ਗਈ ਹੈ।
ਹਾਂ, ਮੈਂ ਵੀ ਪੜ੍ਹਿਆ। ਦਾਅਵਾ ਹੈ ਕਿ ਸੜਕਾਂ ਨੂੰ ਵਿਸ਼ਵ ਪੱਧਰੀ ਬਣਾਇਆ ਜਾਵੇਗਾ।
ਪਰ ਸਵਾਲ ਇਹ ਹੈ ਕਿ ਕਿਆ ਇਹ ਵਿਸ਼ਵ ਪੱਧਰੀ ਪ੍ਰੋਜੈਕਟ ਸਿਰਫ ਐਲਾਨਾਂ ਵਿੱਚ ਹੀ ਰਹਿ ਜਾਂਦੇ ਨੇ ਜਾਂ ਸੱਚਮੁੱਚ ਜ਼ਿੰਦਗੀਆਂ ਬਦਲਦੇ ਨੇ?
ਦੇਖੋ, ਇਹ ਬਹੁਤ ਵਧੀਆ ਸਵਾਲ ਹੈ। ਜੇ ਅਸੀਂ ਇਹਨਾਂ ਦੋਵਾਂ ਯੋਜਨਾਵਾਂ ਨੂੰ ਸਮਝੀਏ ਤਾਂ ਦੋਵਾਂ ਦਾ ਫਲਸਫਾ ਬਿਲਕੁਲ ਵੱਖਰਾ ਹੈ।
ਉਹ ਕਿਵੇਂ?
ਜਿਹੜੀ ਸਿਹਤ ਬੀਮਾ ਯੋਜਨਾ ਹੈ, ਉਹ ਇੱਕ ਤੁਰੰਤ ਤੇ ਸਿੱਧੀ ਲੋੜ ਨੂੰ ਪੂਰਾ ਕਰਦੀ ਹੈ। ਭਾਰਤ ਵਿੱਚ ਹਰ ਸਾਲ ਲੱਖਾਂ ਪਰਿਵਾਰ ਸਿਰਫ ਇਸ ਕਰਕੇ ਗਰੀਬੀ ਵਿੱਚ ਚਲੇ ਜਾਂਦੇ ਨੇ ਕਿਉਂਕਿ ਘਰ ਵਿੱਚ ਕੋਈ ਗੰਭੀਰ ਬਿਮਾਰ ਹੋ ਜਾਂਦਾ ਹੈ।
ਬਿਲਕੁਲ ਸਹੀ, ਇਲਾਜ ਬਹੁਤ ਮਹਿੰਗਾ ਹੈ।
ਤਾਂ ਇਹ ਯੋਜਨਾ ਜੇ ਸਹੀ ਢੰਗ ਨਾਲ ਲਾਗੂ ਹੋਵੇ ਤਾਂ ਪਰਿਵਾਰਾਂ ਨੂੰ ਇਸ ਮੈਡੀਕਲ ਕਰਜ਼ੇ ਦੇ ਚੱਕਰ ਤੋਂ ਬਚਾ ਸਕਦੀ ਹੈ। ਇਹ ਸਿਰਫ ਸਿਹਤ ਸੁਰੱਖਿਆ ਨਹੀਂ, ਇਹ ਆਰਥਿਕ ਸੁਰੱਖਿਆ ਵੀ ਹੈ।
ਅਤੇ ਕੰਪਲੀਟ ਸਟਰੀਟ ਪਰਿਯੋਜਨਾ ਦਾ ਕੀ ਮਤਲਬ ਹੈ? ਕੀ ਇਹ ਸਿਰਫ ਸੜਕਾਂ ਨੂੰ ਚੌੜਾ ਕਰਨਾ ਹੈ ਜਾਂ ਕੁਝ ਹੋਰ ਵੀ ਹੈ?
ਨਹੀਂ, ਤੇ ਇਹੀ ਇਸ ਵਿੱਚ ਖਾਸ ਗੱਲ ਹੈ। ਕੰਪਲੀਟ ਸਟਰੀਟ ਦਾ ਮਤਲਬ ਸਿਰਫ ਕਾਰਾਂ ਲਈ ਚੌੜੀਆਂ ਸੜਕਾਂ ਬਣਾਉਣਾ ਨਹੀਂ ਹੁੰਦਾ।
ਅੱਛਾ।
ਇਸ ਦਾ ਮਤਲਬ ਹੈ ਇੱਕ ਐਸਾ ਮਾਹੌਲ ਬਣਾਉਣਾ ਜੋ ਪੈਦਲ ਚੱਲਣ ਵਾਲਿਆਂ, ਸਾਈਕਲ ਸਵਾਰਾਂ, ਬਜ਼ੁਰਗਾਂ ਤੇ ਬੱਚਿਆਂ ਲਈ ਵੀ ਸੁਰੱਖਿਅਤ ਹੋਵੇ।
ਮਤਲਬ ਫੁੱਟਪਾਥ, ਸਾਈਕਲ ਟਰੈਕ।
ਹਾਂ, ਚੰਗੇ ਫੁੱਟਪਾਥ, ਸਾਈਕਲ ਟਰੈਕ, ਬੈਠਣ ਲਈ ਥਾਂ, ਹਰਿਆਲੀ, ਇਹ ਸਭ ਕੁਝ ਜੇ ਸਹੀ ਤਰ੍ਹਾਂ ਲਾਗੂ ਹੁੰਦੀ ਹੈ ਤਾਂ ਇਹ ਸਿਰਫ ਆਵਾਜਾਈ ਨੂੰ ਨਹੀਂ ਬਲਕਿ ਸ਼ਹਿਰ ਵਿੱਚ ਰਹਿਣ ਦੇ ਪੂਰੇ ਤਜਰਬੇ ਨੂੰ ਬਿਹਤਰ ਬਣਾ ਸਕਦੀ ਹੈ। ਇੱਕ ਇੱਕ ਲੰਬੀ ਮਿਆਦ ਦੀ ਸੋਚ ਹੈ।
ਤਾਂ ਇੱਕ ਪਾਸੇ ਤੁਰੰਤ ਲੋੜਾਂ, ਦੂਜੇ ਪਾਸੇ ਲੰਬੀ ਮਿਆਦ ਦਾ ਵਿਜ਼ਨ। ਪਰ ਜਦੋਂ ਸਰਕਾਰ ਭਵਿੱਖ ਲਈ ਇਸ ਸੁੰਦਰ ਕੰਪਲੀਟ ਸਟਰੀਟ ਬਣਾਉਣ ਦੀ ਯੋਜਨਾ ਬਣਾ ਰਹੀ ਹੈ, ਉਦੋਂ ਆ ਅਖਬਾਰ ਵਿੱਚ ਇੱਕ ਹੋਰ ਖਬਰ ਹੈ ਜੋ ਦੱਸਦੀ ਹੈ ਕਿ ਅੱਜ ਦੇ ਦਿਨ ਇਹੀ ਸੜਕਾਂ ਕਿੰਨੀਆਂ ਖਤਰਨਾਕ ਨੇ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ, ਤੇ ਇਹ ਇਸ ਪੂਰੇ ਅਖਬਾਰ ਦੀ ਸ਼ਾਇਦ ਸਭ ਤੋਂ ਦੁਖਦਾਈ ਖਬਰ ਹੈ।
ਹੂੰ
ਲੁਧਿਆਣਾ ਵਿੱਚ ਸਕੂਲ ਤੋਂ ਘਰ ਪਰਤ ਰਹੇ ਇੱਕ ਬੱਚੇ ਦੀ ਚਾਈਨਾ ਡੋਰ ਨਾਲ ਗਲਾ ਕੱਟਣ ਕਰਕੇ ਮੌਤ ਹੋ ਗਈ। ਉਹ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ।
ਇਹ ਪੜ੍ਹ ਕੇ ਹੀ ਦਿਲ ਕੰਬ ਜਾਂਦਾ ਹੈ। ਖਬਰ ਦੱਸਦੀ ਹੈ ਕਿ ਗੁੱਸੇ ਵਿੱਚ ਆਏ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੁਧਿਆਣਾ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ।
ਤੇ ਉਹਨਾਂ ਦਾ ਗੁੱਸਾ ਜਾਇਜ਼ ਹੈ।
ਉਹਨਾਂ ਦਾ ਇਲਜ਼ਾਮ ਹੈ ਕਿ ਪਾਬੰਦੀ ਦੇ ਬਾਵਜੂਦ ਇਲਾਕੇ ਵਿੱਚ ਚਾਈਨਾ ਡੋਰ ਖੁੱਲ੍ਹੇਆਮ ਵਿਕ ਰਹੀ ਹੈ ਤੇ ਪ੍ਰਸ਼ਾਸਨ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੈ।
ਦੇਖੋ, ਇਸ ਘਟਨਾ ਨੂੰ ਸਿਰਫ ਇੱਕ ਹਾਦਸਾ ਕਹਿਣਾ ਬਹੁਤ ਵੱਡੀ ਗਲਤੀ ਹੋਵੇਗੀ। ਇਹ ਇੱਕ ਪ੍ਰਣਾਲੀਗਤ ਅਸਫਲਤਾ ਹੈ।
ਮਤਲਬ ਸਿਸਟਮ ਦਾ ਫੇਲਿਅਰ।
ਬਿਲਕੁਲ। ਹਰ ਸਾਲ ਅਸੀਂ ਇਸੇ ਤਰ੍ਹਾਂ ਦੀਆਂ ਖਬਰਾਂ ਪੜ੍ਹਦੇ ਹਾਂ, ਕੁਝ ਦਿਨ ਬਹਿਸ ਹੁੰਦੀ ਹੈ ਤੇ ਫਿਰ ਫਿਰ ਸਭ ਕੁਝ ਪਹਿਲਾਂ ਵਾਂਗ ਹੋ ਜਾਂਦਾ ਹੈ।
ਹੂੰ
ਸਵਾਲ ਇਹ ਹੈ ਕਿ ਜੇ ਇੱਕ ਚੀਜ਼ ਤੇ ਪਾਬੰਦੀ ਹੈ ਤਾਂ ਉਹ ਬਾਜ਼ਾਰ ਵਿੱਚ ਕਿਵੇਂ ਪਹੁੰਚਦੀ ਹੈ? ਉਸ ਦੀ ਸਪਲਾਈ ਚੇਨ ਨੂੰ ਤੋੜਨ ਲਈ ਕੀ ਕੀਤਾ ਜਾ ਰਿਹਾ ਹੈ?
ਤੇ ਇਹ ਸਿਰਫ ਪੁਲਿਸ ਦੀ ਜ਼ਿੰਮੇਵਾਰੀ ਤਾਂ ਨਹੀਂ ਹੋ ਸਕਦੀ।
ਨਹੀਂ, ਇਹ ਇੱਕ ਸਮਾਜਿਕ ਮੁੱਦਾ ਵੀ ਹੈ। ਜਦੋਂ ਤੱਕ ਲੋਕ ਇਸ ਨੂੰ ਖਰੀਦਣਾ ਤੇ ਵਰਤਣਾ ਬੰਦ ਨਹੀਂ ਕਰਦੇ, ਉਦੋਂ ਤੱਕ ਇਹ ਖਤਰਾ ਬਣਿਆ ਰਹੇਗਾ।
ਸਹੀ ਗੱਲ ਹੈ। ਅਤੇ ਇਹ ਇਕੱਲੀ ਚਿੰਤਾ ਵਾਲੀ ਸਮਾਜਿਕ ਖਬਰ ਨਹੀਂ ਹੈ। ਇਸ ਦੇ ਨਾਲ ਹੀ ਇੱਕ ਹੋਰ ਖਬਰ ਹੈ ਕਿ ਜਗਰਾਓਂ ਤੇ ਰਾਏਕੋਟ ਵਿੱਚ ਪੁਲਿਸ ਨੇ ਦੋ ਨੌਜਵਾਨਾਂ ਨੂੰ ਜਨਤਕ ਥਾਵਾਂ ਤੇ ਨਸ਼ਾ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ।
ਹਾਂ, ਇਹ ਖਬਰਾਂ ਭਾਵੇਂ ਛੋਟੀਆਂ ਲੱਗਣ, ਪਰ ਇਹ ਇੱਕ ਬਹੁਤ ਵੱਡੀ ਸਮੱਸਿਆ ਵੱਲ ਇਸ਼ਾਰਾ ਕਰਦੀਆਂ ਨੇ।
ਮਤਲਬ?
ਮਤਲਬ ਇਹ ਦੋ ਗ੍ਰਿਫਤਾਰੀਆਂ ਤਾਂ ਸਮੁੰਦਰ ਵਿੱਚ ਇੱਕ ਬੂੰਦ ਵਾਂਗ ਨੇ। ਇਹ ਘਟਨਾਵਾਂ ਸਾਨੂੰ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਦੀ ਅ, ਗੰਭੀਰਤਾ ਦਾ ਅਹਿਸਾਸ ਕਰਵਾਉਂਦੀਆਂ ਨੇ।
ਹੂੰ
ਸਾਨੂੰ ਇਸ ਦੇ ਸਮਾਜਿਕ ਕਾਰਨਾਂ ਨੂੰ ਸਮਝਣਾ ਪਵੇਗਾ। ਬੇਰੁਜ਼ਗਾਰੀ, ਭਵਿੱਖ ਦਾ ਫਿਕਰ, ਮੌਕਿਆਂ ਦੀ ਘਾਟ, ਇਹ ਸਭ ਕਾਰਕ ਨੇ ਜਿਹੜੇ ਨੌਜਵਾਨਾਂ ਨੂੰ ਇਸ ਹਨੇਰੇ ਵੱਲ ਧੱਕਦੇ ਨੇ।
ਤਾਂ ਸਿਰਫ ਗ੍ਰਿਫਤਾਰੀਆਂ ਨਾਲ ਗੱਲ ਨਹੀਂ ਬਣਨੀ।
ਬਿਲਕੁਲ ਨਹੀਂ। ਸਾਨੂੰ ਸਿੱਖਿਆ, ਰੁਜ਼ਗਾਰ ਤੇ ਮਾਨਸਿਕ ਸਿਹਤ ਤੇ ਵੀ ਉਨਾ ਹੀ ਧਿਆਨ ਦੇਣਾ ਪਵੇਗਾ।
ਅੱਛਾ, ਜਦੋਂ ਸਮਾਜ ਇਹਨਾਂ ਤੁਰੰਤ ਸੰਕਟਾਂ ਨਾਲ ਜੂਝ ਰਿਹਾ ਹੈ, ਉਦੋਂ ਸਿਆਸੀ ਗਲਿਆਰਿਆਂ ਵਿੱਚ
ਭਵਿੱਖ ਦੀਆਂ ਖੇਡਾਂ ਦੀ ਤਿਆਰੀ ਚੱਲ ਰਹੀ ਹੈ। ਹਾਂ, ਇਹ ਵੀ ਇੱਕ ਦਿਲਚਸਪ ਪਹਿਲੂ ਹੈ।
ਅਖਬਾਰ ਦੱਸਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਨੇ।
ਹੂੰ ਦੋ ਹਜ਼ਾਰ ਸਤਾਈ ਤਾਂ ਅਜੇ ਕਾਫੀ ਦੂਰ ਹੈ।
ਹਾਂਜੀ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਚੰਡੀਗੜ੍ਹ ਵਿੱਚ ਇੱਕ ਵੱਡੀ ਮੀਟਿੰਗ ਹੋਈ ਹੈ।
ਤੇ ਕੀ ਫੈਸਲਾ ਹੋਇਆ ਉਸ ਵਿੱਚ?
ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਨੂੰ ਹੁਕਮ ਦਿੱਤੇ ਗਏ ਨੇ ਕਿ ਉਹ ਜ਼ਮੀਨੀ ਪੱਧਰ ਤੇ, ਮਤਲਬ ਲੋਕਾਂ ਨਾਲ ਸਿੱਧਾ ਰਾਬਤਾ ਕਾਇਮ ਕਰਨ।
ਪਰ ਚੋਣਾਂ ਤੋਂ ਇੰਨਾ ਸਮਾਂ ਪਹਿਲਾਂ ਤਿਆਰੀ ਸ਼ੁਰੂ ਕਰਨ ਦਾ ਕੀ ਮਤਲਬ ਕੱਢਿਆ ਜਾਵੇ?
ਕੀ ਇਹ ਪਾਰਟੀ ਦਾ ਆਤਮ ਵਿਸ਼ਵਾਸ ਹੈ ਜਾਂ ਕੋਈ ਕਮਜ਼ੋਰੀ?
ਦੇਖੋ, ਇਹ ਦੋਵੇਂ ਚੀਜ਼ਾਂ ਦਾ ਸੰਕੇਤ ਹੋ ਸਕਦਾ ਹੈ।
ਅੱਛਾ।
ਇੱਕ ਪਾਸੇ ਇਹ ਦਰਸਾਉਂਦਾ ਹੈ ਕਿ ਪਾਰਟੀ ਆਪਣੀਆਂ ਪਿਛਲੀਆਂ ਹਾਰਾਂ ਤੋਂ ਸਬਕ ਲੈ ਕੇ ਸੰਗਠਨ ਨੂੰ ਹੇਠਲੇ ਪੱਧਰ ਤੋਂ ਮੁੜ ਮਜ਼ਬੂਤ ਕਰਨ ਲਈ ਗੰਭੀਰ ਹੈ। ਵਰਕਰਾਂ ਵਿੱਚ ਜੋਸ਼ ਭਰਨ ਦਾ ਇੱਕ ਤਰੀਕਾ ਹੈ।
ਤੇ ਦੂਜੇ ਪਾਸੇ?
ਦੂਜੇ ਪਾਸੇ ਇਹ ਇਹ ਵੀ ਦਰਸਾਉਂਦਾ ਹੈ ਕਿ ਪਾਰਟੀ ਨੂੰ ਇਹ ਅਹਿਸਾਸ ਹੈ ਕਿ ਉਹਨਾਂ ਦਾ ਸਿਆਸੀ ਆਧਾਰ ਕਮਜ਼ੋਰ ਹੋਇਆ ਹੈ ਤੇ ਉਸ ਨੂੰ ਦੁਬਾਰਾ ਹਾਸਲ ਕਰਨ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਤੇ ਸਮੇਂ ਦੀ ਲੋੜ ਪਵੇਗੀ।
ਜੀ ਖਬਰ ਹੈ।
ਹਾਂ, ਮੈਂ ਵੀ ਪੜ੍ਹੀ, ਮਸ਼ਹੂਰ ਗਾਇਕਾ ਸੁਨਿਧੀ ਚੌਹਾਨ ਵਾਲੀ।
ਹਾਂ, ਉਹਨਾਂ ਨੂੰ ਗੋਆ ਵਿੱਚ ਇੱਕ ਸ਼ੋਅ ਤੋਂ ਪਹਿਲਾਂ ਪ੍ਰਸ਼ਾਸਨ ਨੇ ਨੋਟਿਸ ਜਾਰੀ ਕਰ ਦਿੱਤਾ।
ਤੇ ਨੋਟਿਸ ਦਾ ਕਾਰਨ ਸੱਚਮੁੱਚ ਹੈਰਾਨ ਕਰਨ ਵਾਲਾ ਹੈ।
ਬਿਲਕੁਲ। ਮੈਨੂੰ ਯਾਦ ਹੈ ਜਦੋਂ ਉਹਨਾਂ ਦਾ ਗਾਣਾ ਬੀੜੀ ਜਲਾਈ ਲੈ ਆਇਆ ਸੀ, ਹਰ ਪਾਰਟੀ ਵਿੱਚ ਵੱਜਦਾ ਸੀ। ਕਦੇ ਸੋਚਿਆ ਨਹੀਂ ਸੀ ਕਿ ਇਸ ਤੇ ਕਦੇ ਸਮਾਜਿਕ ਜ਼ਿੰਮੇਵਾਰੀ ਦੀ ਬਹਿਸ ਵੀ ਹੋਵੇਗੀ।
ਹੂੰ।
ਚੰਡੀਗੜ੍ਹ ਦੇ ਇੱਕ ਪ੍ਰੋਫੈਸਰ ਨੇ ਸ਼ਿਕਾਇਤ ਕੀਤੀ ਹੈ ਕਿ ਬੀੜੀ ਜਲਾਈ ਲੈ ਤੇ ਵੋ ਸ਼ਰਾਬੀ ਵਰਗੇ ਗੀਤ ਸਮਾਜ, ਖਾਸ ਕਰਕੇ ਬੱਚਿਆਂ ਤੇ ਬੁਰਾ ਅਸਰ ਪਾਉਂਦੇ ਨੇ।
ਇਹ ਘਟਨਾ ਸਾਨੂੰ ਸਿੱਧਾ ਉਸ ਪੁਰਾਣੀ ਬਹਿਸ ਵਿੱਚ ਲੈ ਜਾਂਦੀ ਹੈ, ਕਲਾਤਮਕ ਆਜ਼ਾਦੀ ਬਨਾਮ ਸਮਾਜਿਕ ਜ਼ਿੰਮੇਵਾਰੀ।
ਸਹੀ ਗੱਲ। ਇੱਕ ਪਾਸੇ ਕਲਾਕਾਰ ਦੀ ਆਪਣੀ ਆਜ਼ਾਦੀ ਹੈ, ਜਿਸ ਤੋਂ ਬਿਨਾਂ ਕਲਾ ਦਾ ਵਿਕਾਸ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਸਵਾਲ ਇਹ ਹੈ ਕਿ ਜਦੋਂ ਕੋਈ ਕਲਾਕਾਰ ਇੰਨਾ ਮਸ਼ਹੂਰ ਹੋ ਜਾਂਦਾ ਹੈ ਤੇ ਲੱਖਾਂ ਲੋਕ ਉਸ ਨੂੰ ਫੋਲੋ ਕਰਦੇ ਨੇ, ਤਾਂ ਕੀ ਉਸ ਦੀ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਬਣਦੀ?
ਪਰ ਕੀ ਗੀਤਾਂ ਤੇ ਇਸ ਤਰ੍ਹਾਂ ਨੋਟਿਸ ਜਾਰੀ ਕਰਨਾ ਸਹੀ ਹੈ? ਮਤਲਬ ਇਸ ਦੀ ਕੋਈ ਹੱਦ ਤਾਂ ਹੋਣੀ ਚਾਹੀਦੀ ਹੈ ਨਾ?
ਇਹੀ ਤਾਂ ਸਭ ਤੋਂ ਗੁੰਝਲਦਾਰ ਸਵਾਲ ਹੈ। ਇਸ ਦਾ ਕੋਈ ਸੌਖਾ ਜਵਾਬ ਨਹੀਂ ਹੈ।
ਹੂੰ।
ਜੇ ਅਸੀਂ ਗੀਤਾਂ ਦੇ ਬੋਲਾਂ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਈਏ, ਤਾਂ ਇਹ ਲਕੀਰ ਕਿੱਥੇ ਖਿੱਚੀ ਜਾਵੇਗੀ? ਕੀ ਹਰ ਗੀਤ ਨੂੰ ਕੋਈ ਸਮਾਜਿਕ ਸੰਦੇਸ਼ ਦੇਣਾ ਚਾਹੀਦਾ ਹੈ? ਸ਼ਾਇਦ ਨਹੀਂ।
ਪਰ
ਪਰ ਨਾਲ ਹੀ ਕੀ ਸਮਾਜ ਨੂੰ ਇਹ ਸਵਾਲ ਪੁੱਛਣ ਦਾ ਹੱਕ ਨਹੀਂ ਕਿ ਜਨਤਕ ਸਥਾਨਾਂ ਤੇ ਕਿਸ ਤਰ੍ਹਾਂ ਦੀ ਕਲਾ ਨੂੰ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ? ਇਸ ਵਿੱਚ ਕੋਈ ਸਹੀ ਜਾਂ ਗਲਤ ਨਹੀਂ, ਬਲਕਿ ਵੱਖ-ਵੱਖ ਦ੍ਰਿਸ਼ਟੀਕੋਣ ਨੇ।
ਤਾਂ ਅੱਜ ਦੀ ਇਸ ਪੂਰੀ ਗੱਲਬਾਤ ਨੂੰ ਸਮੇਟਦੇ ਹਾਂ। ਅਸੀਂ ਦੇਸ਼ ਦੀ ਆਰਥਿਕਤਾ ਦੇ ਵੱਡੇ ਝਟਕੇ ਨੂੰ ਸਮਝਿਆ, ਪੰਜਾਬ ਵਿੱਚ ਸਿਹਤ ਤੇ ਸ਼ਹਿਰੀ ਵਿਕਾਸ ਦੀਆਂ ਨਵੀਆਂ ਯੋਜਨਾਵਾਂ ਦੀ ਉਮੀਦ ਦੇਖੀ।
ਚਾਈਨਾ ਡੋਰ ਵਰਗੇ ਭਿਆਨਕ ਹਾਦਸਿਆਂ ਤੇ ਨਸ਼ਿਆਂ ਦੀ ਗੰਭੀਰ ਸਮੱਸਿਆ ਤੇ ਗੱਲ ਕੀਤੀ।
ਅਤੇ ਅੰਤ ਵਿੱਚ ਸਿਆਸੀ ਤਿਆਰੀਆਂ ਤੇ ਕਲਾ ਦੀ ਆਜ਼ਾਦੀ ਤੇ ਹੋ ਰਹੀ ਬਹਿਸ ਤੇ ਵੀ ਨਜ਼ਰ ਮਾਰੀ।
ਹਾਂ, ਤੇ ਜੇ ਅਸੀਂ ਇਹਨਾਂ ਸਾਰੀਆਂ ਖਬਰਾਂ ਨੂੰ ਇਕੱਠੇ ਰੱਖ ਕੇ ਵੇਖੀਏ, ਤਾਂ ਇੱਕ ਸਵਾਲ ਬਾਰ-ਬਾਰ ਮਨ ਵਿੱਚ ਆਉਂਦਾ ਹੈ।
ਤੇ ਉਹ ਸਵਾਲ ਕੀ ਹੈ?
ਇਹਨਾਂ ਖਬਰਾਂ ਤੋਂ ਇੱਕ ਗੱਲ ਸਾਫ਼ ਹੁੰਦੀ ਹੈ। ਇੱਕ ਪਾਸੇ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਸਾਲਾਂ ਦੂਰ ਦੀਆਂ ਯੋਜਨਾਵਾਂ ਬਣਾ ਰਹੀਆਂ ਨੇ, ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਜਾਂ ਅਗਲੇ ਦਹਾਕੇ ਲਈ ਸ਼ਹਿਰਾਂ ਦਾ ਢਾਂਚਾ ਤਿਆਰ ਕਰਨਾ।
ਹਾਂ।
ਪਰ ਦੂਜੇ ਪਾਸੇ ਆਮ ਨਾਗਰਿਕਾਂ ਨੂੰ ਰੋਜ਼ਾਨਾ ਦੀਆਂ ਤੁਰੰਤ ਜਾਨਲੇਵਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜਿਵੇਂ ਕਿ ਸੜਕ ਤੇ ਗਲਾ ਕੱਟਦੀ ਚਾਈਨਾ ਡੋਰ।
ਜਾਂ ਗਲੀਆਂ ਵਿੱਚ ਵਿਕਦਾ ਨਸ਼ਾ। ਸੋਚਣ ਵਾਲੀ ਗੱਲ ਇਹ ਹੈ ਕਿ ਲੰਬੇ ਸਮੇਂ ਦੀ ਯੋਜਨਾਬੰਦੀ ਤੇ ਮੌਜੂਦਾ ਸੰਕਟਾਂ ਨੂੰ ਹੱਲ ਕਰਨ ਵਿੱਚ ਸੰਤੁਲਨ ਕਿਵੇਂ ਬਣਾਇਆ ਜਾ ਸਕਦਾ ਹੈ? ਕਿਤੇ ਸਾਡਾ ਸਿਸਟਮ ਦੂਰ ਦੇ ਸੁਪਨੇ ਦੇਖਦੇ ਹੋਏ ਅੱਜ ਦੀਆਂ ਤਕਲੀਫਾਂ ਨੂੰ ਨਜ਼ਰਅੰਦਾਜ਼ ਤਾਂ ਨਹੀਂ ਕਰ ਰਿਹਾ?
ਵਾਕਈ ਇਹ ਇੱਕ ਅਜਿਹਾ ਸਵਾਲ ਹੈ ਜੋ ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਤੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਹੈ।
ਇਸ ਡੂੰਘਾਈ ਭਰੀ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ ਧੰਨਵਾਦ।
ਧੰਨਵਾਦ।